Airport ਦਾ ਵੀ ਇੱਕ ਵੱਖਰਾ ਮੂਡ ਹੁੰਦਾ ਹੈ, ਵੱਖਰਾ ਮਾਹੌਲ ਹੁੰਦਾ ਹੈ, ਇੱਕ ਐਕਸਾਈਟਮੈਂਟ ਹੁੰਦੀ ਆ। ਰਾਤ ਦੇ ਦਸ ਵੱਜ ਕੇ ਚੌਵੀ ਮਿੰਟ ਹੋ ਚੁੱਕੇ ਨੇ ਤੇ ਇੱਕ ਫਲਾਈਟ ਟੇਕ ਆਫ ਕਰਨ ਜਾ ਰਹੀ ਆ। ਯਾਤਰੀ ਸੋਚ ਰਹੇ ਨੇ ਐਕਸਾਈਟਮੈਂਟ ਦੇ ਬਾਰੇ, ਕਿਉਂਕਿ ਜਹਾਜ਼ ਜਦੋਂ ਟੇਕ ਆਫ ਕਰਦਾ ਹੈ ਤੇ ਜਦੋਂ ਲੈਂਡ ਵੀ ਕਰਦਾ ਹੈ, ਉਦੋਂ ਯਾਤਰੀਆਂ ਦੇ ਵਿੱਚ ਇੱਕ ਵੱਖਰੀ ਜਿਹੀ ਐਕਸਾਈਟਮੈਂਟ ਹੁੰਦੀ ਆ ਤੇ ਇਹ ਯਾਤਰੀ ਵੀ ਐਕਸਾਈਟਡ ਨੇ ਕਿ ਹੁਣ ਉਹਨਾਂ ਦਾ ਜਹਾਜ਼ ਟੇਕ ਆਫ ਕਰਨ ਵਾਲਾ ਹੈ। ਪਰ ਜਦ ਰਨਵੇ ਤੇ ਜਹਾਜ਼ ਪਹੁੰਚਦਾ ਹੈ, ਉਦੋਂ ਹੀ ਇੱਕ ਪਾਸੇ ਜਹਾਜ਼ ਦੇ ਵਿੱਚ ਖੜ੍ਹੇ ਹੋ ਕੇ ਇੱਕ ਯਾਤਰੀ ਵੱਲੋਂ ਅੱਲਾਹੂ ਅਕਬਰ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਫਿਰ ਆਵਾਜ਼ ਆਉਂਦੀ ਹੈ, ਜੈ ਸ਼੍ਰੀ ਰਾਮ। ਫਿਰ ਹਰ ਹਰ ਮਹਾਦੇਵ ਦੇ ਨਾਅਰੇ ਲੱਗਣੇ ਸ਼ੁਰੂ ਹੋ ਜਾਂਦੇ ਆ। ਯਾਤਰੀ ਸੋਚਦੇ ਆ ਕਿ ਕੁਝ ਇਹ ਅਨਐਕਸਪੈਕਟਡ ਜਿਹਾ ਹੋਣ ਵਾਲਾ ਹੈ ਕਿ ਆਖਿਰ ਹੋਣ ਕੀ ਜਾ ਰਿਹਾ। ਰੌਲਾ ਥੋੜ੍ਹਾ ਜਿਹਾ ਵੱਧਦਾ ਹੈ ਤੇ ਉਸ ਤੋਂ ਬਾਅਦ ਇੱਕ ਆਵਾਜ਼ ਇਹ ਆਉਂਦੀ ਹੈ ਕਿ ਜਹਾਜ਼ ਦੇ ਵਿੱਚ ਬੰਬ ਹੈ। ਉਸ ਤੋਂ ਬਾਅਦ ਜਹਾਜ਼ ਵਿੱਚ ਚੀਕ ਚਿਹਾੜਾ ਮਚ ਜਾਂਦਾ ਹੈ। ਜਦ ਇਹ ਸਾਰੀ ਗੱਲ Pilot ਤੱਕ ਪਹੁੰਚਦੀ ਆ ਤਾਂ ਟੇਕ ਆਫ ਕੈਂਸਲ ਕਰ ਦਿੱਤਾ ਜਾਂਦਾ, ਜਹਾਜ਼ ਨੂੰ ਐਪਰਨ ਤੇ ਵਾਪਸ ਲਿਆਂਦਾ ਜਾਂਦਾ। ਸੁਰੱਖਿਆ ਏਜੰਸੀਜ਼ ਉਸ ਜਹਾਜ਼ ਨੂੰ ਘੇਰ ਲੈਂਦੀਆਂ ਨੇ ਤੇ ਉਸ ਤੋਂ ਬਾਅਦ ਸਾਰੇ ਯਾਤਰੀਆਂ ਨੂੰ ਬਾਹਰ ਕੱਢਿਆ ਜਾਂਦਾ। ਉਸ ਰੌਲੇ 'ਚ, ਉਸ ਸ਼ੋਰ ਸ਼ਰਾਬੇ 'ਚ ਸਾਰੇ ਯਾਤਰੀ ਕਾਹਲੀ ਨਾਲ ਬਾਹਰ ਨਿਕਲਦੇ ਨੇ। ਉਸ ਤੋਂ ਬਾਅਦ ਲਗਭਗ ਪੰਜ ਘੰਟੇ ਪੂਰੇ ਜਹਾਜ਼ ਦੀ ਚੈਕਿੰਗ ਹੁੰਦੀ ਆ, ਯਾਤਰੀਆਂ ਦੇ ਸਾਰੇ ਸਾਮਾਨ ਦੀ ਚੈਕਿੰਗ ਹੁੰਦੀ ਆ, ਪੂਰੇ ਯਾਤਰੀਆਂ ਨੂੰ ਚੈੱਕ ਕੀਤਾ ਜਾਂਦਾ, ਪਰ ਸ਼ੱਕੀ ਕੁਝ ਵੀ ਨਜ਼ਰ ਨਹੀਂ ਆਉਂਦਾ। ਅਸਲ ਵਿੱਚ ਉਸ ਵਿੱਚ ਇੱਕ ਯਾਤਰੀ ਸੀ ਜੋ ਕਿ ਕੈਨੇਡਾ ਦਾ ਰਹਿਣ ਵਾਲਾ ਸੀ। ਉਸ ਯਾਤਰੀ ਦੇ ਵੱਲੋਂ ਇਹ ਸਾਰੇ ਨਾਅਰੇ ਲਗਾਏ ਗਏ। ਪਹਿਲਾਂ ਉਹ ਅੱਲਾਹੂ ਅਕਬਰ ਦੇ ਨਾਅਰੇ ਲਗਾਉਂਦਾ, ਫਿਰ ਉਹ ਜੈ ਸ਼੍ਰੀ ਰਾਮ, ਇਸ ਤੋਂ ਬਾਅਦ ਉਹ ਹਰ ਹਰ ਮਹਾਦੇਵ ਦੇ ਵੀ ਨਾਅਰੇ ਲਗਾਉਣ ਲੱਗ ਜਾਂਦਾ। ਇਸ ਤੋਂ ਬਾਅਦ ਉਹ ਕਹਿੰਦਾ ਕਿ ਜਹਾਜ਼ ਵਿੱਚ ਬੰਬ ਹੈ। ਦੋਸ਼ੀ ਦੀ ਪਹਿਚਾਣ ਯੋਹਾਨਾਥਨ ਨੇਸਿਕਾ ਦੇ ਤੌਰ ਤੇ ਹੁੰਦੀ ਹੈ ਤੇ ਉਹਨੇ ਕਾਫੀ ਨਸ਼ਾ ਕੀਤਾ ਹੋਇਆ ਸੀ, ਕਾਫੀ ਸ਼ਰਾਬ ਪੀਤੀ ਹੋਈ ਸੀ। ਯਾਨੀ ਕਿ ਪਹਿਲਗਾਮ ਦੇ ਵਿੱਚ, ਜੰਮੂ ਐਂਡ ਕਸ਼ਮੀਰ ਦੇ ਵਿੱਚ ਜੋ ਕੁਝ ਵਾਪਰਿਆ, ਉਸ ਤੋਂ ਬਾਅਦ ਖਬਰਾਂ ਦੇ ਵਿੱਚ ਜੋ ਕੁਝ ਆ ਰਿਹਾ, ਉਹ ਕਿਸ ਤਰ੍ਹਾਂ ਲੋਕਾਂ ਦੇ ਜ਼ਿਹਨ ਵਿੱਚ ਘੁੰਮ ਰਿਹਾ ਹੁੰਦਾ ਹੈ ਤੇ ਇਸ ਦੇ ਜ਼ਿਹਨ ਵਿੱਚ ਵੀ ਉਹ ਸਾਰਾ ਕੁਝ ਘੁੰਮਦਾ ਰਿਹਾ ਸੀ। ਤੇ ਸ਼ਰਾਬ ਜਦੋਂ ਜ਼ਿਆਦਾ ਪੀ ਲਈ ਟੇਕ ਆਫ ਦੇ ਦੌਰਾਨ, ਇਸ ਵੱਲੋਂ ਫਿਰ ਕੁਝ ਅਜਿਹਾ ਸ਼ੋਰ ਸ਼ਰਾਬਾ ਪਾਇਆ ਜਾਂਦਾ, ਯਾਨੀ ਕਿ ਆਪਣੇ ਉੱਪਰ ਇਸ ਦਾ ਕਾਬੂ ਹੀ ਨਹੀਂ ਸੀ, ਪਰ ਪੁਲਿਸ ਵੱਲੋਂ ਫਿਰ ਇਸ ਨੂੰ ਕਾਬੂ ਕਰ ਲਿਆ ਗਿਆ। ਇਹ ਸਾਰੀ ਘਟਨਾ ਇੰਡੀਗੋ ਫਲਾਈਟ ਦੇ ਵਿੱਚ ਹੋਈ ਹੈ ਤੇ ਇਹ ਇੰਡੀਗੋ Flight six E four nine nine, Varanasi ਦੇ ਲਾਲ ਬਹਾਦਰ ਸ਼ਾਸਤਰੀ Airport ਦੀ ਇਹ ਘਟਨਾ। ਯਾਤਰੀ ਫਿਰ ਪੰਜ ਘੰਟੇ ਬਾਅਦ, ਫਿਰ ਪੰਜ ਘੰਟੇ ਵੇਸਟ ਕਰਨ ਤੋਂ ਬਾਅਦ ਦੁਬਾਰਾ ਉਸੇ ਜਹਾਜ਼ ਦੇ ਵਿੱਚ ਟੇਕ ਆਫ ਹੁੰਦੇ ਨੇ।